ਹੋਣ ਡਈਆਂ ਫਿਰ ਤਿਆਰੀਆਂ।
ਤੇ ਹੋਰ ਹੈ, ਜੇ ਕੁਝ ਨਾਲ ਨਹੀਂ ਕਰਾਉਣਾ ਤੇ ਬੰਦਾ ਆਪਣਾ ਕੰਮ ਤੇ ਕਰ ਹੀ ਸਕਦਾ ਨਾ।
ਠੀਕ ਆ ਭਾਈ।
ਪਿੰਦਰ ਧੁੱਪੇ ਖਲੋ ਕੇ ਦੇਣ ਵੇਟ ਕਰਨ ਆਪਣੇ ਸਾਂਢੂ ਦੀ।
ਜੋਰਾਂ 'ਚ ਕੰਮ ਚੱਲਣ ਡਿਆ ਹੈ।
ਟਿਸ਼ੂ ਪੇਪਰ ਵੇਖੋ ਰੱਖਿਆ ਕਿਤੇ ਕਿ ਉੱਡ ਨਾ ਜਾਏ। ਫਿਰ ਹੇਠਾਂ ਉੱਤੇ ਚੀਜ਼ਾਂ ਬੰਦਾ ਹੋ ਜਾਂਦਾ ਵਾ ਹੋਰ ਤਰ੍ਹਾਂ ਦਾ। ਮੈਨੂੰ ਪਤਾ ਨਾ ਆਪਾਂ ਗਏ ਉਦੋਂ ਕਿੰਨਾ ਮੇਰਾ ਬੁਰਾ ਹਾਲ ਹੋਇਆ।
ਅੱਛਾ, ਫਿਰ ਤੂੰ ਸੋਚਦੀ।
ਚੱਲਣ ਡਈ ਹੈ ਤਿਆਰੀ ਪੂਰੀ ਜੋਰਾਂ ਸ਼ੋਰਾਂ ਦੇ। ਪ੍ਰਾਹੁਣੇ ਤੁਰ ਪਏ ਨੇ। ਫੋਨ ਆਇਆ ਵੀ ਅੰਮ੍ਰਿਤਸਰੋਂ ਹੀ ਤੁਰ ਪਏ, ਜਾਣੀ ਕਿ ਅੱਧਾ ਘੰਟਾ ਹੋ ਗਿਆ ਫੋਨ ਆਏ ਨੂੰ। ਤੇ ਨਵਦੀਪ ਡਈ ਏ ਮਾਰੋ ਮਾਰ, ਪੂਰਾ ਚਾਅ ਵੀ ਭੈਣ ਨੇ ਆਉਣਾ ਹੈ ਤੇ ਚਾਅ ਹੋਵੇ ਵੀ ਕਿਉਂ ਨਾ, ਪਹਿਲੀ ਵਾਰੀ ਆਉਣਾ। ਤੇ ਵੇਖਦੇ ਭਲਾ ਨਵਦੀਪ ਕੀ ਕਰਨ ਡਈ ਅੰਦਰ। ਆ ਜਾਓ। ਹਾਂਜੀ, ਹੋਣ ਡਈਆਂ ਫਿਰ ਤਿਆਰੀਆਂ।
ਤੇ ਹੋਰ ਮੈਂ ਹੋਣ ਤੋਂ ਪਹਿਲਾਂ ਪਹਿਲਾਂ ਕਰ ਲਈਏ। ਆਵਲੀਆਂ ਕੋਲੀਆਂ ਲੈ ਲਾ।
ਲੈ ਲਓ ਜੀ, ਇਹੀ ਕਦੋਂ ਡੱਕਿਆ ਤੁਹਾਨੂੰ?
ਤੁਸੀਂ ਤੇ ਨਹੀਂ ਡੱਕਿਆ।
ਫਿਰ ਵੀ ਕਿਹਾ, ਮੈਂ ਕਿਹਾ ਪੁੱਛ ਲਈਏ।
ਆਹੋ।
ਲੋਕੀ ਅਲਮਾਰੀਆਂ 'ਚ ਕੱਪੜੇ ਰੱਖਦੇ ਤੇ ਮੈਡਮ ਨੇ ਭਾਂਡੇ ਰੱਖੇ ਨੇ।
ਸਾਡੇ ਹਲੇ ਰੱਖਣ ਵਾਸਤੇ ਜਗ੍ਹਾ ਨਹੀਂ ਨਾ ਹੈਗੀ, ਤਾਂ ਕਰਕੇ ਫਿਰ ਉੱਦਾਂ ਬਾਹਰ ਖਰਾਬ ਹੋ ਜਾਂਦੇ ਨੇ।
ਫਿਰ ਮੈਂ ਅਲਮਾਰੀ 'ਚ ਰੱਖ ਦਿੰਦਾ।
ਹਮ
ਕਿੱਥੇ ਆ ਗਏ ਅਮਨ ਹੋਣੀ?
ਆਉਣ ਹੀ ਵਾਲੇ ਨੇ ਬਸ। ਮੈਂ ਚੱਲ ਜਦੋਂ ਆਉਣਗੇ ਆਉਂਦਿਆਂ ਨੂੰ ਤਿਆਰੀ ਤਿਊਰੀ ਹੋਈ ਹੋਏ ਸਾਰੀ।
ਆ ਨਹੀਂ ਨਹੀਂ, ਬਿਲਕੁਲ ਸਹੀ ਗੱਲ ਆ।
ਹਮ
ਤੇ ਉਧਰੋਂ ਆ ਜਾਣ ਤੇ ਤੂੰ ਤਿਆਰੀ ਕਰਦੀ ਹੈ।
ਹਾਂ, ਧੋ ਧੋ ਕੇ ਭਾਂਡੇ ਸਾਫ਼ ਸੁਫ ਕਰਕੇ ਰੱਖ ਲੈਂਦੇ ਹਾਂ, ਇੱਕ ਵੱਡੀ ਲੈ ਲੈਣ।
ਫਿਰ ਕਹਿਣਾ ਅਮਨ ਆਹ ਕਰੀ, ਅਮਨ ਇੱਧਰ ਆਈ।
ਆਹ ਇੱਕ ਡੂੰਘਾ ਲੈ ਲੈਂਦੇ ਹਾਂ। ਏਡੇ ਵੱਡੇ ਡੂੰਘੇ 'ਚ ਥੋੜੀ ਸੌਸ ਪਾਵਾਂਗੇ ਹਨਾ, ਉਹ ਨਿੱਕੀਆਂ ਕੌਲੀਆਂ 'ਚ ਹੀ ਪਾ ਲਾਂਗੇ।
ਹਾਂਜੀ, ਤੂੰ ਪਹਿਲਾਂ ਹੀ ਤੈਨੂੰ ਲਾ ਦੇਣਾ ਰੋਟੀ ਚਾਹ।
ਨਹੀਂ, ਇਹ ਮੈਂ ਰਸੋਈ 'ਚ ਖੜਨ ਲੱਗੀ ਧੋਣ ਵਾਸਤੇ।
ਅੱਛਾ, ਸਮੋਸੇ ਹੁਣ ਆਪ ਗਰਮ ਕਰੋਗੇ ਹੁਣ?
ਯੈਸ, ਜਦੋਂ ਆਉਣਗੇ ਉਦੋਂ ਮਹਾਂ ਕਰ ਲਾਂਗੇ ਨਾ, ਫਿਰ ਉਹਨਾਂ ਚ ਨੂੰ ਤੇ ਮੁੜ ਕੇ ਹੋਰ ਤਰ੍ਹਾਂ ਦੇ ਹੋ ਜਾਣੇ।
ਜੇ ਉੱਥੋਂ ਕਰਵਾ ਲਿਆਉਂਦੇ ਤੇ ਫਿਰ ਇਹਨਾਂ ਨੇ ਜਿੱਦਾਂ ਖਰਾਬ ਜਿਹੇ ਹੋ ਜਾਂਦੇ ਨੇ, ਢਿੱਲੇ ਜਿਹੇ।
ਹੂੰ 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 ਹਾਂਜੀ।
ਤੇਲ ਪਾਇਓ ਤੇ ਗਰਮ ਕਰ ਲਿਓ ਫਿਰ।
ਹਾਂ, ਬਾਹਰੋਂ ਮੈਨੂੰ ਉਹ ਫੜਾਇਓ ਹਾਂ, ਅ- ਭਾਂਡਿਆਂ ਥੱਲੇ ਰੱਖਣ ਵਾਲਾ।
ਤੋਲੀਆ।
ਹਾਂਜੀ, ਬਸ ਠੀਕ ਆ। ਇਹੋ ਕੰਮ ਕਰਨਾ ਤੁਸੀਂ। ਮੈਂ ਤੁਹਾਨੂੰ ਕਿੰਨੇ ਟਾਈਮ ਦੇ ਕਹਿੰਦੀ ਕਿ ਤੁਸੀਂ ਵੀ ਕੱਪੜੇ ਚੇਂਜ ਕਰ ਲਓ।
ਉਹ ਕਰ ਲੈਨੇ ਆ ਆਪਾਂ।
ਜੇ ਕੁਝ ਨਾਲ ਨਹੀਂ ਕਰਾਉਣਾ ਹੈ, ਜੇ ਕੁਝ ਨਾਲ ਨਹੀਂ ਕਰਾਉਣਾ ਤੇ ਬੰਦਾ ਆਪਣਾ ਕੰਮ ਤੇ ਕਰ ਹੀ ਸਕਦਾ ਨਾ।
ਠੀਕ ਆ ਭਾਈ।
ਠੀਕ ਆ।
ਚੰਗਾ, ਸਵੇਰ ਦਾ ਕਿੰਨਾ ਨਾਲ ਭੱਜਾ ਫਿਰਨ ਡਿਆ ਤੇਰੇ ਤੇ ਜੇ ਆਂਦੀ ਕੁਛ ਨਹੀਂ ਕਰਾਇਆ। ਹੋਰ ਇਹ ਤੋਂ ਵੱਧ ਕੇ ਦੱਸ ਕੀ ਕਰਾਂ?
ਭੱਜੇ ਫਿਰਨ ਦੇ, ਭੱਜਣ ਦੀ ਕਿਹੜੀ ਗੱਲ ਆ?
ਹਾਂ।
ਉੱਠੋ, ਜਾਓ, ਕੱਪੜੇ ਚੇਂਜ ਕਰ ਲਓ, ਮੁੜ ਕੇ ਆਉਣ ਹੀ ਵਾਲੇ ਨੇ ਉਹ ਆਉਣਗੇ ਤੇ।
ਯਾਰ ਕਰ ਲੈਣਾ ਕੱਪੜੇ ਮੈਂ ਚੇਂਜ ਕਰਨੇ ਆ, ਤੂੰ ਐਵੇਂ ਔਖੀ ਹੋਈ ਜਾਣ ਡਈ ਆ।
ਠੀਕ ਆ।
ਔਖਿਆਂ ਵਿੱਚੋਂ ਇਹ ਆ ਵੀ ਫੋਨ ਕਿਉਂ ਫੜ ਲਿਆ ਦੋ ਮਿੰਟ ਉਹਨੇ।
ਸਹੀ ਗੱਲ ਆ।
ਆਹੋ, ਆਪ ਭਾਵੇਂ ਸਾਰੀ ਦਿਹਾੜੀ ਫੜ ਕੇ ਬੈਠੀ ਰਵੇ।
ਆਹੋ, ਇੱਥੇ ਮੈਨੂੰ ਟਾਈਮ ਹੀ ਨਹੀਂ ਲੱਗਦਾ ਫੜਨ ਦਾ।
ਹੂੰ।
ਟੇਬਲ ਅਸੀਂ ਚੇਂਜ ਕਰ ਲਿਆ ਆ। ਉਹ ਵਾਲਾ ਤੇ ਸਿਰਫ ਇੱਕ ਕੁਰਸੀ ਦੇ ਅੱਗੇ ਹੀ ਆਉਂਦਾ ਸੀ। ਚੇਂਜ ਕਰਕੇ ਹੁਣ ਆਹ ਵਾਲਾ ਲੈਣ ਦਾ ਤੇ ਇਹ ਡਬਲ ਵਾਲਾ ਵਾ। ਇਹਦਾ ਸਗੋਂ ਹੁਣ ਜ਼ਿਆਦਾ ਫਾਇਦਾ। ਇੱਕ ਇੱਕ ਮੈਂ ਫੁੱਲ ਵੀ ਰੱਖਤਾ ਵਾ ਛੋਟਾ ਜਿਹਾ।
ਛੋਟਾ ਜਿਹਾ।
ਆਹ ਵਿੱਚ ਵੇਖੋ ਸਹੀ ਲੱਗਣੀ ਨਿੱਕਾ ਜਿਹਾ ਦਿਆ ਵਾ।
ਹੂੰ ਹੂੰ।
ਹਨਾ? ਇਹ ਕਿ ਹੁਣ ਇਹਦੇ ਤੇ ਚਾਰ ਚੀਜ਼ਾਂ ਆ ਵੀ ਜਾਇਆ ਕਰਨਗੀਆਂ, ਉਹਦੇ ਤੇ ਮਹਾ ਇੱਕ ਪਲੇਟ ਆਉਂਦੀ ਸੀ।
ਚਾਰ ਨਹੀਂ, ਜਿੰਨੀਆਂ ਮਰਜ਼ੀ ਰੱਖ।
ਠੀਕ ਆ। ਗੱਲ ਥੱਲੇ ਨਹੀਂ ਡਿੱਗਣ ਦਿੰਦੇ ਹਨਾ?
ਨਾ ਡਿੱਗਣ ਕਰਨੋਂ ਦਈਏ, ਬੰਦਾ ਪੁੱਛੇ।
ਠੀਕ ਆ। ਪਿੰਦਰ ਧੁੱਪੇ ਖਲੋ ਕੇ ਦੇਣ ਵੇਟ ਕਰਨ ਆਪਣੇ ਸਾਂਢੂ ਦੀ।
ਹਾਂ ਵੀ ਆ ਗਏ ਨੇ।
ਆ ਗਏ ਨੇ। ਲੋ ਜੀ।
ਤੇ ਇੱਥੇ ਲਾ ਲਓ ਹਜੇ ਅੰਦਰ ਹਾਰ ਲੈਣੇ ਬਾਹਰ। ਅੰਦਰ ਮੈਂ ਲਾਉਣ ਲੱਗਿਆ, ਲੱਗ ਨਾ ਜਾਏ ਨਾਲ।
ਹਾਂ, ਬਾਅਦ ਵਿੱਚ ਕਰ ਦਿਓ ਅੰਦਰ ਤੁਸੀਂ। ਕਿੰਨੇ ਟਾਈਮ ਦਾ ਵੇਟ ਕਰਨ ਨੇ, ਮਹਾ ਹੀ ਪਹੁੰਚੇ ਨੇ।
ਹਾਂ, ਫੇਰ ਤਾਂ ਚੱਲੂਗਾ।
ਮਹਾ ਇੰਨੇ ਟਾਈਮ ਦਾ ਵੇਟ ਕਰਨ ਨੇ, ਮਹਾ ਹੀ ਪਹੁੰਚੇ ਨੇ।
ਹਾਂ, ਵਧੀਆ ਨਹੀਂ ਸਗੋਂ ਇਦਾਂ
ਵਧੀਆ ਅੱਜ।
ਗਰਮਾ ਗਰਮ। ਜੇ ਉੱਥੋਂ ਲਿਆਉਂਦੇ ਤੇ ਫਿਰ ਹੁਣ ਉਹ ਨਹੀਂ ਕੋਈ ਹਿਸਾਬ ਦੇ ਨਾਲ।
ਜਾਂ ਉਹ ਹੋਏ ਮਾਈਕ੍ਰੋਵੇਵ ਹੋਏ ਜਾਂ ਹੂੰ
ਤੇ ਜੇ ਉਹ ਕਰਕੇ ਦੇਣ, ਉਹ ਨਾ ਨਾ ਨਾ, ਜੇ ਉਹ ਕਰ ਦਿੰਦੇ ਨਾ ਤੇ ਜੇ ਆਪਾਂ ਫਿਰ ਇੱਥੇ ਆਣ ਕੇ ਕਰਦੇ, ਫਿਰ ਇਹ ਸੜ ਜਾਣੇ ਸੀ।
ਹੂੰ
ਆਹ ਜੇ ਤੋਂ ਕੱਚੇ ਨੇ, ਜਿੱਦਾਂ ਪਕੌੜੇ ਕੱਚੇ ਕਰਕੇ ਨੇ ਰੱਖੇ ਹੁੰਦੇ, ਉਹ ਚੀਜ਼ਾਂ।
ਹੂੰ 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 ਅਗਮ ਵੇਖ ਲਓ, ਪੂਰੇ ਟਾਈਮ ਤੇ ਅਗਮ ਆਇਆ ਤੇ ਉਸੇ ਟਾਈਮ ਤੇ ਉਹ ਆਏ ਨੇ। ਹੁਣ ਬੈਠਾ ਉਹਨਾਂ ਲੱਗੇ ਪੂਰਾ।
ਡਿਆ ਗੱਲਾਂ ਬਾਤਾਂ ਮਾਰਨ।
ਹਾਂ, ਡੈਡੀ ਨੂੰ ਆਂਦਾ ਵਾ ਨਾਨੂ ਨੂੰ, ਤੁਹਾਨੂੰ ਨਹੀਂ ਮੈਂ ਆਂਦਾ ਬੁਲਾਉਣਾ, ਨਾਨੀ ਨੂੰ ਨਹੀਂ ਲੈ ਕੇ ਆਂਦਾ ਤੁਸੀਂ।
ਅੱਛਾ, ਬੱਲੇ।
ਡੈਡੀ ਨਾਲ ਵੈਸੇ ਵੀ ਉਹਦੀ ਥੋੜੀ ਜਿਹੀ ਘੱਟ ਬਣਦੀ ਹੈ। ਡੈਡੀ ਤੋਂ ਨਾ ਥੋੜਾ ਜਿਹਾ ਡਰ ਜਾਂਦਾ ਵਾ ਥੋੜਾ ਜਿਹਾ।
ਡੈਡੀ ਕੋ ਚੁੱਕਿਆ ਨਹੀਂ ਨਾ ਜਾਂਦਾ, ਇਹ ਹੱਥ ਵੇਖ ਕੇ ਥੋੜਾ ਜਿਹਾ ਕਰਦਾ ਵਾ।
ਹਾਂ, ਥੋੜਾ ਜਿਹਾ ਡਰਦਾ ਵਾ।
ਹੂੰ। ਚਲੋ ਕੱਢੋ, ਮੈਂ ਉਹਨੂੰ ਪਾਣੀ ਫੜਾਵਾਂ।
ਹਾਂਜੀ, ਤੇ ਉਹ
ਐ ਜੋਰਾਂ 'ਚ ਕੰਮ ਚੱਲਣ ਡਿਆ ਹੈ।
ਟਿਸ਼ੂ ਪੇਪਰ ਵੇਖੋ ਰੱਖਿਆ ਕਿਤੇ।
ਉੱਡ ਨਾ ਜਾਏ। ਬਸ ਠੀਕ ਆ।
ਸਫਾਈ ਦਾ ਵੀ ਧਿਆਨ ਰੱਖਣਾ ਹੁੰਦਾ ਨਾ ਫਿਰ,
ਤੇ ਹੋਰ ਸਾਰੀਆਂ ਚੀਜ਼ਾਂ ਜ਼ਰੂਰੀ ਹੈ,
ਹਨਾ ਅਗਮ? ਹੂੰ। ਉਧਰ ਕੀ ਪਤਾ ਕਰਦਾ, ਪਤਾ ਕੀ ਏ?
ਸਾਰੀਆਂ ਚੀਜ਼ਾਂ ਜ਼ਰੂਰੀ ਹੈ। ਹੂੰ
ਉੱਥੋਂ ਲਾ ਕੇ ਹੱਥ ਨਾ ਫਿਰ ਚਮਚੇ ਤੇ ਰੱਖ ਕੇ ਤੇ ਫੇਰ ਖਾਂਦਾ।
ਫਿਰ ਚਮਚੇ ਰੱਖਦਾ ਵਾ।
ਹੂੰ। ਆਹ ਤੂੰ ਪੀਸ ਵੱਡੇ ਕਰਤੇ ਆ।
ਹੂੰ
ਹੂੰ। ਸਵਾਦ ਹੈ ਹੈ ਓਏ।
ਸਕੂਲੋਂ ਆਇਆ, ਭੁੱਖ ਲੱਗੀ ਹੋਣੀ ਹੈ ਪੂਰੀ।
ਹੂੰ।
ਕੱਲੇ ਨੇ ਵੇਖ ਲਓ ਵੱਖਰੀ ਸੌਸ ਰੱਖੀ ਹੈ।
ਬਾਕੀ ਸਾਰਿਆਂ ਦੇ ਜਾ।
ਨਿਆਣੇ ਸਾਰਿਆਂ ਨੂੰ ਵੈਸੇ ਇਹੋ ਪਸੰਦ ਆਉਂਦੀ, ਪਤਾ ਨਹੀਂ ਕੀ ਹੈ।
ਹੂੰ। ਵੇਂਦਾ ਹੈ ਨਹੀਂ ਕਿ ਹਲ। ਹਾਂ। ਲੈ ਚਾਹ ਹਜੇ ਵੀ ਨਹੀਂ ਤੁਹਾਡੀ ਗਈ, ਮੈਂ ਆਖਣਾ ਪੀ ਲਈ ਹੋਣੀ ਹੈ। ਮੈਂ ਉਹਨਾਂ ਨੂੰ ਪੈਸੇ ਪੂਸੇ ਦੇ ਕੇ ਤੇ ਆ ਗਿਆ।
ਬਸ ਖੜਾ। ਮੈਂ ਫਿਰ ਹੇਠਾਂ ਉੱਤੇ ਚੀਜ਼ਾਂ ਬੰਦਾ ਹੋ ਜਾਂਦਾ ਵਾ ਹੋਰ ਤਰ੍ਹਾਂ ਦਾ। ਮੈਨੂੰ ਪਤਾ ਨਾ ਆਪਾਂ ਗਏ ਉਦੋਂ ਕਿੰਨਾ ਮੇਰਾ ਬੁਰਾ ਹਾਲ ਹੋਇਆ ਸੀ।
ਅੱਛਾ, ਫਿਰ ਤਾਂ ਸੋਚਦੀ ਆ ਪ੍ਰਾਹੁਣਿਆਂ ਦਾ।
ਮੈਂ ਸੋਚਿਆ ਨਹੀਂ
ਆ ਫੜਾ ਮੈਂ ਵੀ ਕੁਛ।
ਹਾਂਜੀ, ਲੈ ਆਵਾਂ।
ਚਲੋ ਜੀ, ਮੈਂ ਗਿਆ ਨਾ।
ਹਾਂਜੀ।
ਹਨੇਰਾ ਹੋ ਗਿਆ, ਰੋਟੀ ਅਜੇ ਤੱਕ ਨਹੀਂ ਤਿਆਰ ਹੋਈ ਤੁਹਾਡੀ। ਹਾਂ ਵੀ ਧਰਤਾ।
ਬਸ ਇਹ ਬਣਾਏ ਮੈਂ ਚੌਲ।
ਇਹ ਬਣਾਈ ਹੈ ਚੌਲ।
ਚੌਲ ਆ ਵੇਖੋ, ਬਟਰ ਪਨੀਰ ਮਸਾਲਾ ਬਣਾਇਆ।
ਅੱਛਾ, ਲੈ ਉਹ ਜੀ ਆ ਤੇ
ਹੂੰ ਮਟਰ ਪਨੀਰ ਮਸਾਲਾ
ਤੀ ਵੱਟ ਕੱਢੇ ਪਏ ਨੇ। ਹੈਂ, ਬਹੁਤ ਸੋਹਣੇ।
ਵਧੀਆ ਬਣਿਆ ਨਾ? ਇਹ ਗਿਆ ਵਾ ਬਣ। ਬਸ ਹੁਣ ਮੈਂ ਲੱਗੀ ਆਟਾ ਗੁੰਨਣ, ਫਿਰ ਇਕੱਲੇ ਜਾਣੇ ਵਾਸਤੇ ਔਖਾ ਹੋ ਜਾਂਦਾ ਨਾ।
ਆਹ ਨਹੀਂ ਤੇ ਆ।
ਆਹ ਸਬਜ਼ੀ ਗੋਭੀ ਦੀ।
ਹੂੰ।
ਠੀਕ ਆ।
ਚਲੋ ਲਿਆਓ ਤੇ ਖਾਈਏ।
ਬਸ ਬਣ ਲੈਣ ਦੋ।
ਓਹੋ, ਅਸੀਂ ਕਿਹੜਾ ਕੁਝ ਆਖਣ ਡਏ ਆ। ਇਹ ਦਹੀਂ ਫਰਿੱਜ 'ਚ ਰੱਖਤਾ ਸੀ।
ਹਾਂਜੀ, ਰੱਖਤਾ।
ਠੀਕ ਆ।
ਦਹੀਂ ਵੀ ਬਣਿਆ ਹੈ।
ਕੋਈ ਸਾਡੇ ਲਾਗ ਸੇਵਾ ਹੈ ਤੇ
ਆਟਾ ਗੁੰਨ ਦੋ।
ਲਿਆਓ, ਗੁੰਨ ਦੇਣੀ, ਕਿਹੜੀ ਗੱਲ ਆ।
ਆਹ ਫੁਲਕੇ ਪਕਾ ਦਿਓ।
ਅੱਛਾ, ਹੋਰ?
ਇਹ ਕੰਮ ਤੁਸੀਂ ਕਰ ਲਓ ਹੁਣ, ਬਸ ਹੁਣ ਖਵਾ ਦਿਓ ਤੁਸੀਂ।
ਠੀਕ ਆ। ਖਾ ਤੇ ਆਪਾਂ ਲੈਣੀ ਹੈ।
ਹੂੰ
ਯਾਰ ਬਹੁਤ ਬੁਰਾ ਹਾਲ ਆ ਜਾਣਾ, ਪਸੀਨਾ ਤੇ ਐਉਂ ਆਉਣ ਡਿਆ ਜਿੱਦਾਂ ਕੁਛ ਨਾ ਪੁੱਛੋ।
ਸਹੀ ਗੱਲ ਆ। ਮੀਂਹ ਹੁੰਦਾ ਵਾ।
ਸਹੀ ਗੱਲ ਹੈ।
ਬਸ ਮੈਂ ਹੁਣ ਲੱਗੀ ਆਟਾ ਗੁੰਨਣ, ਉਹਨੇ ਚਿਰ ਚ ਚੌਲ ਬਣ ਜਾਣੇ ਆ।
ਠੀਕ।